ਸਤਿ ਸ੍ਰੀ ਅਕਾਲ ਜੀ। ਅੱਜ ਦਾ ਆਪਾਂ 1 ਸਤੰਬਰ 2024 ਦਾ ਜਿਹੜਾ ਪਹਿਲੀ ਲਿਸਟ ਮਹੀਨੇ ਦੀ ਜਾਰੀ ਕੀਤੀ ਹੈ। ਮੋਬਾਈਲ ਨੰਬਰਾਂ ਸਮੇਤ ਅੱਜ ਦੇ 33 ਰਿਸ਼ਤੇ ਨੇ। ਅੱਜ ਦੇ ਸਾਰਾ ਪ੍ਰੋਗਰਾਮ ਜ਼ਰੂਰ ਦੇਖਿਓ। ਕੁੜੀਆਂ ਅਤੇ ਮੁੰਡਿਆਂ ਦੇ ਰਿਸ਼ਤੇ ਮਿਕਸ ਨੇ, ਵਿੱਚ ਸਟਾਰਟਿੰਗ ਦੇ ਵਿੱਚ ਨੇ, ਸੈਂਟਰ ਦੇ ਵਿੱਚ ਅਤੇ ਲਾਸਟ ਦੇ ਵਿੱਚ ਵੀ ਜਿਹੜੇ ਦੋ ਤਿੰਨ ਰਿਸ਼ਤੇ ਕੁੜੀਆਂ ਦੇ ਰੱਖੇ ਨੇ। 19 ਰਿਸ਼ਤੇ ਪੰਜਾਬ ਤੋਂ ਨੇ, 5 ਰਿਸ਼ਤੇ ਕੈਨੇਡਾ ਤੋਂ ਨੇ, ਆਸਟ੍ਰੇਲੀਆ ਤੋਂ 4 ਰਿਸ਼ਤੇ ਨੇ ਜੀ, ਨਿਊਜ਼ੀਲੈਂਡ ਤੋਂ ਇੱਕ ਰਿਸ਼ਤਾ, ਅਮਰੀਕਾ ਤੋਂ USA ਤੋਂ 2 ਰਿਸ਼ਤੇ ਨੇ, ਇਟਲੀ ਤੋਂ 2 ਰਿਸ਼ਤੇ ਨੇ। ਚੈਨਲ ਕਰੋ ਸਬਸਕ੍ਰਾਈਬ ਤੇ ਚਲੋ ਆਪਾਂ ਅੱਜ ਦੀ ਜਿਹੜੀ ਲਿਸਟ ਹੈ ਸਟਾਰਟ ਕਰੀਏ। ਪਹਿਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BCA, PGDCA, IELTS ਦੇ ਵਿੱਚੋਂ 6 ਬੈਂਡ ਨੇ। ਭੈਣਾਂ ਦੋ ਨੇ, ਦੋਨੇ ਮੈਰਿਡ ਨੇ, ਭਰਾ ਇੱਕ ਅਨਮੈਰਿਡ। ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 20/10/97 ਦੀ ਹੈ। ਕੰਮ ਆਈਲੈਟਸ ਦੇ ਵਿੱਚੋਂ 6 ਬੈਂਡ ਨੇ ਅਤੇ ਕੰਮ ਮੁੰਡਾ ਜਿਹੜਾ ਸੋਹਣਾ ਹੋਵੇ, ਸਮਝਦਾਰ ਹੋਵੇ, 8 ਕਿੱਲੇ ਜ਼ਮੀਨ ਹੋਵੇ, ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਲਈ ਖਰਚ ਕਰਨ ਵਾਲਾ ਜਾਂ ਸਟੱਡੀ ਵੀਜ਼ਾ 'ਤੇ ਜਾਂ PR ਜਿਹੜਾ ਬਾਹਰ ਹੋਵੇ, ਜਾਂ ਖਰਚ ਕਰਨ ਵਾਲਾ ਚਾਹੀਦਾ ਇਹਨਾਂ ਨੂੰ, ਜਾਂ ਜਿਹੜਾ ਬਾਹਰ ਸਟੱਡੀ ਵੀਜ਼ਾ 'ਤੇ ਜਾਂ PR ਹੋਵੇ। ਮਾਲਵਾ ਨੂੰ ਪਹਿਲ ਹੈ ਜੀ, ਬਠਿੰਡਾ, ਬਰਨਾਲਾ, ਕੋਟਕਪੂਰਾ, ਮਾਨਸਾ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਔਰ ਦੂਸਰੀ ਗੱਲ, ਪਰਿਵਾਰ ਦੇ ਨੰਬਰਾਂ ਸਮੇਤ ਜਿੰਨੇ ਵੀ ਰਿਸ਼ਤੇ ਹੁੰਦੇ ਨੇ ਲਾਲ ਪੱਟੀ ਦੇ ਵਿੱਚ ਪਰਿਵਾਰਾਂ ਦੇ ਨੰਬਰ ਹੁੰਦੇ ਨੇ, ਐਡ ਪਾਉਣ ਲਈ ਪੀਲੀ ਪੱਟੀ ਸਾਡਾ ਨੰਬਰ ਹੈ। ਅਤੇ ਅੱਜ ਦੀ ਜਿਹੜੀ ਇਹ ਵੀਡੀਓ ਹੈ, ਸਪਾਂਸਰ ਹੈ ਜੀ ਮੌਰਵੀ ਟਾਇਲ ਮਾਨਸਾ ਵੱਲੋਂ। ਸਾਹਮਣੇ ਮਿੱਠੂ ਕਬਾੜੀਆ, ਜਿੱਥੇ ਮਿੱਠੂ ਕਬਾੜੀਏ ਦੇ ਜਹਾਜ਼ ਖੜ੍ਹੇ ਹੁੰਦੇ ਸੀ, ਉਹਦੇ ਬਿਲਕੁਲ ਬਿਲਕੁਲ ਸਾਹਮਣੇ ਮੌਰਵੀ ਟਾਇਲ ਹੈ। ਤੁਸੀਂ ਆਪਣੇ ਮਕਾਨ ਲਈ ਵਧੀਆ ਬ੍ਰਾਂਡ ਦੇ ਵਿੱਚ ਸਸਤੇ ਰੇਟ ਦੇ ਵਿੱਚ ਇੱਥੋਂ ਟਾਈਲਾਂ ਜਿਹੜੀਆਂ ਪਰਚੇਜ ਕਰ ਸਕਦੇ ਹੋ। ਜਿਨ੍ਹਾਂ ਦੇ ਮਾਨਸਾ ਏਰੀਏ ਦੇ ਨੇੜੇ ਤੇੜੇ ਦੇ ਮੇਰੀ ਵੀਡੀਓ ਨੂੰ ਦੇਖ ਰਹੇ ਹੈ, ਹੇਠਾਂ ਦੋ ਸਕਰੀਨ 'ਤੇ ਨੰਬਰ ਨੇ ਮੌਰਵੀ ਟਾਇਲ ਵਾਲਿਆਂ ਦੇ, ਇਹਨਾਂ ਨਾਲ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਆ, ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਕੈਨੇਡਾ, ਕੱਦ 6 ਫੁੱਟ 2 ਇੰਚ, ਕਾਸਟ ਰਾਮਗੜੀਆ, ਗੋਤ ਨਾਂਡਰਾ, ਡੇਟ ਆਫ ਬਰਥ 3/2/93 ਦੀ ਹੈ। ਕੰਮ ਬਿਜ਼ਨਸ ਆਪਣਾ ਜੀ ਇਹਨਾਂ ਦਾ ਲੁਧਿਆਣੇ ਦੇ ਵਿੱਚ ਔਨਿੰਗ ਫੈਬਰੀਕੇਸ਼ਨ ਦਾ ਜਿਹੜਾ ਵਰਕਸ਼ਾਪ ਨੇ, ਵਧੀਆ ਆਪਣਾ ਚੰਗਾ ਸੈਟਅਪ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਵਧੀਆ ਗੁਰਸਿੱਖ ਪਰਿਵਾਰ ਦੇ ਵਿੱਚ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ ਜੀ, ਸਾਰਾ ਪਰਿਵਾਰ ਹੀ ਇਹਨਾਂ ਦਾ ਅੰਮ੍ਰਿਤਧਾਰੀ ਹੈ, ਗੁਰਸਿੱਖ ਹੈ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਤੁਸੀਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech ਕੀਤੀ ਹੋਈ ਹੈ, ਭੈਣ ਇੱਕ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 15/3/93 ਦੀ ਹੈ। ਕੰਮ ਸੋਫਟਵੇਅਰ ਇੰਜੀਨੀਅਰਿੰਗ ਹੈ ਅਤੇ ਬਾਕੀ ਜੋਬ ਇਨ ਵਿਪਰੋ ਕੰਪਨੀ ਦੇ ਵਿੱਚ ਹੈ। 13 ਲੱਖ ਐਨੂਅਲ, ਮਤਲਬ ਇੱਕ ਸਾਲ ਦਾ 13 ਲੱਖ ਦਾ ਪੈਕੇਜ ਆ ਵਧੀਆ, 1.25 ਲੱਖ ਦੇ ਤਕਰੀਬਨ ਮੰਨ ਲਈਏ ਆਪਾਂ ਜਿਹੜੀ ਸੈਲਰੀ ਆ ਮਹੀਨੇ ਦੀ। ਅਤੇ ਇੱਕ ਸ਼ੋਪ ਆ ਅਲਾਏ ਵੀਲ ਦੀ ਹੈ ਅਤੇ ਐਂਡ ਕਾਰ ਦੇ ਟਾਇਰ ਦੀ ਹੈ। ਰਿਸ਼ਤਾ ਕੁੜੀ ਦੀ BTech MBA ਕਰੀ ਹੋਵੇ, ਵਧੀਆ ਕੁੜੀ ਹੋਵੇ ਅਤੇ ਬਾਕੀ ਐਨੀ ਜਨਰਲ ਕਾਸਟ ਜਿਹੜੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਨੇ। ਅਤੇ ਓਨਲੀ ਸਿੰਪਲ ਮੈਰਿਜ ਬਿਊਰੋ ਜਿਹੜੇ ਸਿੰਪਲ ਮੈਰਿਜ ਇਹਨਾਂ ਨੇ ਕਰਨੀ ਹੈ ਅਤੇ ਕੋਈ ਇਹਨਾਂ ਦੀ ਜਿਹੜੀ ਡਿਮਾਂਡ ਵਗੈਰਾ ਨਹੀਂ ਹੈ। ਲਾਲ ਪੱਟੀ ਦੇ ਵਿੱਚ 2 ਨੰਬਰ ਨੇ, ਪਰਿਵਾਰ ਦੇ ਨੰਬਰਾਂ ਸਮੇਤ ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਗੰਗਾ ਨਗਰ ਤੋਂ ਜਿਹੜਾ ਬਿਲੋਂਗ ਕਰਦੇ ਨੇ, ਪੜ੍ਹਾਈ ਮਾਸਟਰ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 23/10/94 ਦੀ ਹੈ। ਆਸਟ੍ਰੇਲੀਆ ਸਿਟੀਜ਼ਨ ਹੈ ਜੀ, ਪ੍ਰੋਜੈਕਟ ਇੰਜੀਨੀਅਰਿੰਗ ਹੈ ਮੈਲਬੌਰਨ ਦੇ ਵਿੱਚ ਅਤੇ ਗੰਗਾ ਨਗਰ 22 ਕਿੱਲੇ ਜ਼ਮੀਨ ਹੈ ਜੀ ਇਹਨਾਂ ਦੀ। ਰਿਸ਼ਤਾ ਕੁੜੀ ਜੱਟ ਸਿੱਖ ਹੋਵੇ, ਆਸਟ੍ਰੇਲੀਆ ਰਹਿੰਦੀ ਕੁੜੀ ਨੂੰ ਪਹਿਲ ਹੈ ਜੀ, ਬਰਾਬਰ ਦੀ ਪੜ੍ਹਾਈ ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਸੰਗਰੂਰ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA, Sangrur, Bathinda, Ludhiana. ਇਹਦਾ ਮਤਲਬ ਜ਼ਿਲ੍ਹੇ ਤੋਂ ਨਹੀਂ ਹੈਗਾ ਜੀ, ਮਤਲਬ ਕਹਿਣ ਦਾ ਭਾਵ ਪਿੰਡ ਵੀ ਜਿਹੜੇ ਮਤਲਬ ਉਸ ਜ਼ਿਲ੍ਹੇ ਤੋਂ ਬਿਲੋਂਗ ਕਰਦਾ। ਇਹ ਜ਼ਰੂਰੀ ਨਹੀਂ ਵੀ ਸੰਗਰੂਰ ਸਿਟੀ ਦੇ ਵਿੱਚ ਸ਼ਹਿਰ 'ਚ ਹੀ ਰਹਿੰਦਾ ਹੋਵੇ, ਕੋਈ ਪਿੰਡ ਹੈ ਭਾਵੇਂ ਸ਼ਹਿਰ ਆ, ਕੋਈ ਵੀ ਹੈ, ਆਪਾਂ ਪੂਰਾ ਕਿਸੇ ਦੀ ਆਇਡੈਂਟੀਟੀ ਕਲੀਅਰ ਨਹੀਂ ਕਰਦੇ, ਅਗਲਾ ਜ਼ਿਲ੍ਹੇ ਹੀ ਲਿਖਦੇ ਹਾਂ, ਇਹ ਧਿਆਨ 'ਚ ਰੱਖਿਆ ਕਰੋ। ਭੈਣ ਇੱਕ ਮੈਰਿਡ ਆ, ਭਰਾ ਇੱਕ ਮੈਰਿਡ USA ਹੈ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ 2/78 ਦੀ ਹੈ। ਏਰੀਆ ਮੈਨੇਜਰ ਹੈ ਜੀ ਸਿਕਿਉਰਿਟੀ ਕੰਪਨੀ ਦੇ ਵਿੱਚ, 20,000 ਪਰ ਮੰਥ ਦੀ ਜਿਹੜੀ ਸੈਲਰੀ ਹੈ। ਕੁੜੀ ਸਿੰਪਲ ਹੋਵੇ, ਵਿਧਵਾ ਜਾਂ ਡਿਵੋਰਸਡ, ਬਿਨਾਂ ਬੱਚੇ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਪਟਿਆਲਾ, ਪੜ੍ਹਾਈ MBA, IT professional ਅਤੇ ਭੈਣ ਨੋ, ਭਰਾ ਇੱਕ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1997 ਦੀ ਕੁੜੀ ਦੇ। ਕੁੜੀ ਦੇ ਫਾਦਰ ਸਾਹਿਬ ਬਿਜ਼ਨਸਮੈਨ ਨੇ ਅਤੇ ਆਪਣਾ ਬਿਜ਼ਨਸ ਹੈ ਅਤੇ 15 ਕਿੱਲੇ ਜ਼ਮੀਨ ਹੈ ਜੀ ਇਹਨਾਂ ਦੀ। ਕੁੜੀ ਦਾ 10 ਸਾਲ ਦਾ ਟੂਰਿਸਟ ਵੀਜ਼ਾ USA ਦਾ, 3 ਵਾਰ ਅਮਰੀਕਾ ਕੁੜੀ ਜਾ ਕੇ ਆਈ ਹੈ ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਕੋਲ। ਅਤੇ ਬਾਕੀ ਮੁੰਡਾ ਐਜੂਕੇਟਡ ਹੋਵੇ, ਲੰਬਾ ਹੋਵੇ, ਵੈਜੀਟੇਰੀਅਨ ਹੋਵੇ, USA citizen ਹੋਵੇ, ਗੁਰਸਿੱਖ ਫੈਮਿਲੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ WhatsApp number ਆ ਜੀ, WhatsApp 'ਤੇ ਗੱਲ ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ, ਉਹਨੇ ਬਿਜ਼ਨਸ ਹੈਗਾ ਲੁਧਿਆਣਾ ਦੇ ਵਿੱਚ, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜੀਆ, ਗੋਤ ਨਾਂਦਰਾ, ਡੇਟ ਆਫ ਬਰਥ 20 ਅਕਤੂਬਰ 1995 ਦੀ ਹੈ ਜੀ। ਕੰਮ ਕੈਨੇਡਾ, ਮੁੰਡਾ PR apply ਕੀਤੀ ਹੋਈ ਹੈ ਲੈਸ ਟੈਕਨੀਸ਼ੀਅਨ ਐਟ ਵੋਲਵੋ ਦੇ ਵਿੱਚ। ਅਤੇ ਕੁੜੀ ਜਿਹੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਮੁੰਡਾ ਕੈਨੇਡਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦਾ ਇੰਡੀਅਨ ਜਿਹੜਾ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਅੱਜ ਦੇ ਰਿਸ਼ਤੇ ਇਹ ਸਾਰੇ ਲਾਸਟ ਤੱਕ ਦੇਖੋ, ਅਸੀਂ ਲਾਸਟ ਤੱਕ ਕੁੜੀਆਂ ਅਤੇ ਮੁੰਡਿਆਂ ਦੇ ਰਿਸ਼ਤੇ ਪਏ ਹੋਏ ਨੇ, ਬਿਲਕੁਲ ਲਾਸਟ 'ਤੇ ਵੀ ਕੁੜੀਆਂ ਅਤੇ ਮੁੰਡਿਆਂ ਦੇ ਰਿਸ਼ਤੇ ਇਕੱਠੇ ਨੇ। ਨਾਮ ਸਿੰਘ, ਪਤਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਟ ਆ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1995 ਦੀ ਹੈ ਜੀ। ਲੌਜਿਸਟਿਕ ਕੰਪਨੀ ਦੇ ਵਿੱਚ, USA based company ਹੈ ਚੰਡੀਗੜ੍ਹ, ਅਤੇ 4 ਕਿੱਲੇ ਜ਼ਮੀਨ ਆ ਜੀ। ਕੁੜੀ ਪੜ੍ਹੀ ਲਿਖੀ ਸੁੰਦਰ ਜੱਟ ਸਿੱਖ ਹੋਵੇ, 5 ਫੁੱਟ 5 ਇੰਚ ਤੋਂ 6 ਇੰਚ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ, ਨਿਊਜ਼ੀਲੈਂਡ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਪਤਾ ਗੁਰਦਾਸਪੁਰ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc nursing ਕੀਤੀ ਹੋਈ ਹੈ। ਭੈਣ ਇੱਕ, ਅਨਮੈਰਿਡ, ਭਰਾ ਇੱਕ, ਕੱਦ 5 ਫੁੱਟ 3 inch, caste Ghumyar Sikh, date of birth 20/10/93 ਦੀ ਹੈ ਜੀ। ਕੰਮ ਨਿਊਜ਼ੀਲੈਂਡ PR ਹੈ, ਕੁੜੀ ਵੈਲ ਸੈਟਲਡ ਹੈ ਅਤੇ ਬਾਕੀ ਐਂਡ ਜਿਹੜਾ ਵਰਕ ਹੈ ਨਾ ਮੈਡੀਕਲ ਫੀਲਡ ਦੇ ਵਿੱਚ ਜਿਹੜਾ ਇਹਨਾਂ ਦਾ ਕੁੜੀ ਦਾ ਵਰਕ ਹੈਗਾ। ਮੁੰਡਾ ਨਿਊਜ਼ੀਲੈਂਡ, ਆਸਟ੍ਰੇਲੀਆ PR ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ। ASR Amritsar, Jalandhar, HPR Kapurthala KPT ਅਤੇ GSP Gurdaspur ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ, ਨਾਮ ਸਿੰਘ, ਪਤਾ ਲੁਧਿਆਣਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸੌਫਟਵੇਅਰ IT diploma Canada ਤੋਂ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, 6 ਫੁੱਟ ਕੱਦ ਆ ਜੀ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1/9/90 ਦੀ ਹੈ। ਕੰਮ ਕੈਨੇਡਾ ਸਿਟੀਜ਼ਨ ਆ, ਸੌਫਟਵੇਅਰ ਕੰਪਿਊਟਰ ਜੋਬ ਹੈ, ਸ਼ਹਿਰੀ ਪ੍ਰਾਪਰਟੀ ਅਤੇ ਪਿਤਾ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰਡ ਨੇ। ਪਿਤਾ ਕੁੜੀ ਸੋਰੀ ਰਿਸ਼ਤਾ ਕੁੜੀ ਪੜ੍ਹੀ ਲਿਖੀ ਸੁੰਦਰ ਹੋਵੇ, ਡਿਗਰੀ ਹੋਲਡਰ ਹੋਵੇ ਅਤੇ ਅਨਮੈਰਿਡ ਹੋਵੇ, 30 ਤੋਂ ਜਿਹੜੀ ਉਮਰ ਆ ਘੱਟ ਹੋਵੇ, 5 ਫੁੱਟ 5 ਇੰਚ ਤੋਂ ਜਿਹੜਾ ਕੱਦ ਹੈ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਪਤਾ ਗੁਰਦਾਸਪੁਰ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA LLB ਅਤੇ MBA ਕੀਤੀ ਹੋਈ ਹੈਗੀ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 1993 ਦੀ ਹੈ ਜੀ। ਕੰਮ ਐਡਵੋਕੇਟ ਆ ਮੁੰਡਾ, 14 ਕਿੱਲੇ ਜ਼ਮੀਨ ਆ, 12 +2 ਤੱਕ ਦਾ ਇਹਨਾਂ ਦਾ ਆਪਣਾ ਸਕੂਲ ਆ ਖੁਦ ਦਾ। ਡਿਵੋਰਸਡ ਆ ਜੀ ਮੁੰਡਾ, 8 ਦਿਨਾਂ ਬਾਅਦ ਵਿਆਹ ਤੋਂ ਜਿਹੜਾ ਹੈਗਾ ਇਹਨਾਂ ਦਾ ਡਿਵੋਰਸ ਹੋ ਗਿਆ ਸੀਗਾ। ਕਈ ਵਾਰ ਹੁੰਦਾ ਨਾ ਲੌਂਗ ਡਿਵੋਰਸਡ ਹੁੰਦੇ ਆ, ਉਹ ਕਹਾਣੀ ਹੋਰ ਹੁੰਦੀ ਹੈ। ਇਹਨਾਂ ਦਾ ਮੈਰਿਜ ਤੋਂ 8 ਦਿਨਾਂ ਦੇ ਬਾਅਦ ਜਿਹੜਾ ਡਿਵੋਰਸ ਹੋ ਗਿਆ ਸੀਗਾ। ਅਤੇ ਬਾਕੀ ਤੁਸੀਂ ਗੱਲਬਾਤ ਪਰਿਵਾਰ ਨਾਲ ਕਰ ਲਿਓ। ਅਤੇ ਕੁੜੀ ਇਹਨਾਂ ਨੂੰ ਵੈਲ ਐਜੂਕੇਟਡ ਹੋਵੇ, ਅਨਮੈਰਿਡ ਨੂੰ ਜਿਹੜੀ ਪਹਿਲ ਹੈ ਅਤੇ ਸਿੰਪਲ ਮੈਰਿਜ ਕਰਨੀ, ਇਹਨਾਂ ਦੀ ਮੰਗ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਜਿਹੜਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਪਤਾ ਮੋਗਾ ਤੋਂ, ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਜਿਹੜੀ 3 ਸਾਲ ਦਾ ਡਿਪਲੋਮਾ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 5 ਇੰਚ, ਕਾਸਟ ਮਜ਼੍ਹਬੀ ਸਿੱਖ ਹੈ ਜੀ, ਗੋਤ ਸਹੋਥੇ, ਡੇਟ ਆਫ ਬਰਥ 16/4/94 ਦੀ ਹੈ। ਕੰਮ ਗੌਰਮੈਂਟ ਵਾਟਰ ਸਪਲਾਈ ਵਿਭਾਗ ਅਤੇ ਸੀ ਗ੍ਰੇਡ ਦੀ ਜਿਹੜੀ ਇਹਨਾਂ ਦੀ ਸਰਵਿਸ ਹੈ, 10 ਸਾਲ ਦੀ ਜੋਬ ਹੈ ਜੀ। JE ਦੀ ਪ੍ਰਮੋਸ਼ਨ ਹੋਣ ਵਾਲੀ ਹੈ ਅਤੇ ਪਿਤਾ ਐਕਸਪਾਇਰ ਨੇ, ਉਹਨਾਂ ਦੀ ਜਿਹੜੀ ਜੋਬ ਇਹਨਾਂ ਨੂੰ ਮਿਲ ਗਈ ਸੀ। ਘਰ ਇੱਕ ਘਰ ਆ ਜਿਹੜਾ ਪਿੰਡ ਦੇ ਵਿੱਚ ਵਧੀਆ ਅਤੇ ਕੁੜੀ ਸੋਹਣੀ ਹੋਵੇ, ਸਰਕਾਰੀ ਟੀਚਰ ਹੋਵੇ, 25 ਤੋਂ 26 ਸਾਲ ਉਮਰ ਹੋਵੇ, ਕੋਈ ਇਹਨਾਂ ਦੀ ਮੰਗ ਨਹੀਂ। ਪਹਿਲ ਜਿਹੜੀ ਮੋਗਾ, ਫਰੀਦਕੋਟ, ਕੋਟਕਪੂਰਾ, ਮੁਕਤਸਰ ਸਾਹਿਬ ਨੂੰ ਅਤੇ ਬਠਿੰਡਾ ਨੂੰ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਵੀਡੀਓ ਛੱਡ ਕੇ ਨਾ ਜਾਇਓ, ਅਸੀਂ ਕਾਹਲੀ ਦੇ ਵਿੱਚ ਰਿਸ਼ਤੇ ਤਾਂ ਬੋਲਦੇ ਹਾਂ ਤਾਂ ਜੋ ਤੁਹਾਡੇ ਕੋਲ ਹਰੇਕ ਰਿਸ਼ਤਾ ਸਮਝ ਦੇ ਵਿੱਚ ਆਵੇ ਅਤੇ ਤੁਸੀਂ ਰੀਡ ਕਰ ਸਕੋ। ਤੁਹਾਡੀ ਪਸੰਦ ਦਾ ਰਿਸ਼ਤਾ ਹੋ ਸਕਦਾ ਬਿਲਕੁਲ ਲਾਸਟਲਾ ਹੋਵੇ ਜਾਂ ਬਿਲਕੁਲ ਲਾਸਟ ਤੋਂ ਦੋ ਛੱਡ ਕੇ ਹੋਵੇ, ਹੈ ਨਾ।
ਵੀਡੀਓ ਧਿਆਨ ਨਾਲ ਦੇਖਿਓ, ਬਾਹਲੀ ਲੰਮੀ ਤਾਂ ਅਸੀਂ ਵੈਸੇ ਵੀ ਨਹੀਂ ਕਰਦੇ ਅਤੇ ਹਫ਼ਤੇ ਬਾਅਦ ਅਸੀਂ ਵੀਡੀਓ ਪਾਉਣੇ ਆ ਐਤਵਾਰ ਨੂੰ, ਹੈ ਨਾ। ਅਤੇ ਨਾਮ ਸਿੰਘ, ਪੜ੍ਹਾਈ ਪਤਾ ਫਤਿਹਗੜ੍ਹ ਸਾਹਿਬ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA MA ਜਿਹੜੀ ਮਿਊਜ਼ਿਕ ਦੇ ਵਿੱਚ ਕੀਤੀ ਹੋਈ ਆ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਕੈਨੇਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਰਾਏ, ਡੇਟ ਆਫ ਬਰਥ 26/9/95 ਦੀ ਹੈ। ਅਤੇ ਕੰਮ ਆ ਜਿਹੜਾ ਫਿਲਮ, ਪੰਜਾਬੀ ਫਿਲਮ ਸਟੂਡੀਓ ਦੇ ਵਿੱਚ 40,000 ਰੁਪਈਆ ਸੈਲਰੀ ਆ, 7 ਕਿੱਲੇ ਜ਼ਮੀਨ ਆ, 3.5 3 ਕਿੱਲੇ ਆਉਂਦੀ ਆ। ਕੁੜੀ ਸੋਹਣੀ ਅਤੇ ਪੜ੍ਹੀ ਲਿਖੀ ਹੋਵੇ, 5 ਫੁੱਟ 5 ਇੰਚ ਕੱਦ ਹੋਵੇ ਜਾਂ ਇਸ ਤੋਂ ਪਲੱਸ ਹੋਵੇ, ਕੋਈ ਕੋਰਸ ਜਾਂ ਜੋਬ ਕਰੀ ਹੋਵੇ, ਜੋਬ ਕਰਦੀ ਹੋਵੇ, ਵਧੀਆ ਪਰਿਵਾਰ ਹੋਵੇ ਅਤੇ ਮੰਗ ਇਹਨਾਂ ਦੀ ਕੋਈ ਨਹੀਂ ਜੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ ਹੈਗਾ ਇਟਲੀ ਤੋਂ ਹੈ ਜੀ। ਨਾਮ ਸਿੰਘ, ਪਤਾ ਇਟਲੀ ਤੋਂ, ਮੁੰਡਾ ਇਟਲੀ ਰਹਿੰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ USA ਹੈ, ਮਤਲਬ ਤਿੰਨੇ ਭੈਣ ਭਰਾ ਅਲੱਗ-ਅਲੱਗ ਕੰਟਰੀਆਂ 'ਚ ਹੀ ਬੈਠੇ ਆ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਜਿਹੜਾ ਨਹੀਂ ਲਿਖਾਇਆ ਇਹਨਾਂ ਨੇ। ਡੇਟ ਆਫ ਬਰਥ 30/5/91 ਦੀ ਹੈ। ਕੰਮ ਆ ਜਿਹੜਾ Italy, job in panel installation ਦੇ ਵਿੱਚ ਜਿਹੜਾ ਇਹਨਾਂ ਦਾ ਇਟਲੀ ਦੇ ਵਿੱਚ। ਰਿਸ਼ਤਾ ਜਿਹੜਾ ਕੁੜੀ ਜੱਟ ਸਿੱਖ ਹੋਵੇ, ਪਹਿਲਾ ਕੁੜੀ ਜਿਹੜੀ ਯੂਰਪ 'ਚ ਹੋਵੇ ਜਾਂ ਫਿਰ ਉਸ ਤੋਂ ਬਾਅਦ ਜਿਹੜਾ ਇੰਡੀਆ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਇੱਕ ਪਹਿਲਾ ਜਿਹੜਾ ਨੰਬਰ ਆ ਉਹ ਇਟਲੀ ਦਾ ਹੀ ਹੈ ਜੀ, WhatsApp 'ਤੇ ਗੱਲਬਾਤ ਕਰ ਲਿਓ ਜਾਂ ਡਾਇਰੈਕਟ ਗੱਲ ਕਰ ਲਿਓ। ਦੂਸਰਾ ਮੇਰੇ ਹਿਸਾਬ ਨਾਲ ਹੈਗਾ ਜਿਹੜਾ ਇਹਨਾਂ ਦਾ +1, ਜਾਂ ਕੈਨੇਡਾ ਤੋਂ ਭੈਣ ਦਾ ਹੋਊਗਾ ਜਾਂ ਭਰਾ ਦਾ ਹੋਊਗਾ। ਬਾਕੀ ਗੱਲਬਾਤ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ, ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਮੋਹਾਲੀ ਤੋਂ, ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ master of business and bachelor of business ਦੀ ਜਿਹੜੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਤਿੰਨ ਨੇ, ਦੋ ਕੈਨੇਡਾ ਨੇ, ਇੱਕ ਫਾਰਮਰ ਆ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 30 ਸਾਲ ਦੀ ਜਿਹੜੀ ਉਮਰ ਹੈ, 20 ਕਿੱਲੇ ਜ਼ਮੀਨ ਹੈ, ਬਿਜ਼ਨਸਮੈਨ ਨੇ, ਪ੍ਰਾਈਵੇਟ ਲਿਮਟਿਡ ਜਿਹੜੀ ਕੰਪਨੀ ਆ ਮੋਹਾਲੀ ਦੇ ਵਿੱਚ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਣੀ, ਸੋਹਣੀ ਅਤੇ ਸੰਸਕਾਰੀ ਹੋਵੇ, ਕੱਦ ਘੱਟੋ ਘੱਟ 5 ਫੁੱਟ 5 ਇੰਚ ਜਾਂ 6 ਇੰਚ ਹੋਵੇ। ਬਰਨਾਲਾ, ਸੰਗਰੂਰ, ਬਠਿੰਡਾ, ਪਟਿਆਲਾ, ਮਾਨਸਾ, ਫਤਿਹਗੜ੍ਹ, ਚੰਡੀਗੜ੍ਹ, ਲੁਧਿਆਣਾ, ਮੋਗਾ, ਮੋਹਾਲੀ ਅਤੇ ਇਹ ਜਿਹੜੇ ਜ਼ਿਲ੍ਹਿਆਂ ਤੋਂ ਇਹਨਾਂ ਨੂੰ ਜਿਹੜੀ ਕੁੜੀ ਬਿਲੋਂਗ ਕਰਦੀ ਹੋਵੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਲੰਧਰ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੈਚਲਰ ਆਫ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਆ ਦੋ NRI ਨੇ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਡੇਟ ਆਫ ਬਰਥ 4/12/97 ਦੀ, ਕੰਮ USA, 20 ਖੇਤ ਜਿਹੜੀ ਜ਼ਮੀਨ ਹੈ। ਇੱਕ ਇਹ ਜਲੰਧਰ ਵਾਲੇ ਪਹਿਲਾਂ ਵੀ ਐਡ ਪਵਾਉਂਦੇ ਆ, ਇਹ ਲਿਖਦੇ ਆ 20 ਖੇਤ, ਇਹ 20 ਕਿੱਲੇ ਹੈ ਮੇਰੇ ਹਿਸਾਬ ਨਾਲ। ਬਾਕੀ ਜਲੰਧਰ ਵਾਲੇ ਉਹ ਜ਼ਰੂਰ ਮੈਸੇਜ ਕਰਿਓ ਇਹ ਚੀਜ਼ ਬਾਰੇ, ਹੈ ਨਾ। ਅਤੇ ਇਹਨਾਂ ਦੇ ਵਿੱਚੋਂ ਜਿਹੜੇ 4 ਕਿੱਲੇ ਇਹਨਾਂ ਦੇ ਕਮਰਸ਼ੀਅਲ ਨੇ, ਹੈ ਨਾ, 20 ਖੇਤ ਮਤਲਬ 20 ਕਿੱਲੇ, 4 ਕਿੱਲੇ ਕਮਰਸ਼ੀਅਲ ਨੇ, ਭੈਣ ਭਰਾਵਾਂ ਦੇ ਆਪਣੇ ਆਪਣੇ ਘਰ ਨੇ, ਮਤਲਬ ਕਿ ਚਾਰੇ ਹੀ ਮੇਰੇ ਹਿਸਾਬ ਨਾਲ ਇਹ ਬਾਹਰ ਨੇ। ਦੋ ਕੁੜੀਆਂ NRI ਨੇ, ਇੱਕ ਮੇਰੇ ਹਿਸਾਬ ਨਾਲ USA ਕੁੜੀ, ਇੱਕ ਕੈਨੇਡਾ ਅਤੇ ਇੱਕ ਭਰਾ ਕੈਨੇਡਾ ਅਤੇ ਇਹ ਮੁੰਡਾ ਆਪ ਖੁਦ USA ਅਤੇ 20 ਕਿੱਲੇ ਜ਼ਮੀਨ ਹੈ ਨਾ। ਅਤੇ ਰਿਸ਼ਤਾ ਕੁੜੀ ਪੜ੍ਹੀ ਲਿਖੀ ਸੋਹਣੀ ਹੋਵੇ, 20 ਤੋਂ 27 ਸਾਲ ਦੀ ਜਿਹੜੀ ਉਮਰ ਹੋਵੇ। ਲਾਲ ਪੱਟੀ ਦੇ ਵਿੱਚ WhatsApp ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਵਾਰਤਾਲਾਪ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਡਿਪਲੋਮਾ ਜਿਹੜਾ ਕੁੱਕਰੀ ਦਾ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਰਟੌਲ, ਡੇਟ ਆਫ ਬਰਥ 6 ਅਕਤੂਬਰ 1995 ਦੀ ਹੈ। ਕੰਮ ਆਸਟ੍ਰੇਲੀਆ PR ਹੈ, ਵਰਕਸ਼ਾਪ ਮੈਨੇਜਰ ਹੈ। 10 ਗੱਡੀਆਂ ਊਬਰ ਦੇ ਵਿੱਚ ਪਾਈਆਂ ਹੋਈਆਂ ਅਤੇ 7 ਕਿੱਲੇ ਜ਼ਮੀਨ ਹੈ, ਸ਼ਹਿਰੀ ਜ਼ਮੀਨ, ਵਧੀਆ ਕੋਠੀਆਂ, ਕੋਠੀ ਪਾਈ ਹੋਈ ਹੈ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇੰਡੀਆ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡੀ ਫਾਰਮੇਸੀ ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 5 ਇੰਚ, ਕਾਸਟ ਖੱਤਰੀ ਸਿੱਖ, ਗੋਤ ਸੇਠੀ, ਡੇਟ ਆਫ ਬਰਥ ਜਿਹੜੀ 24/9/92 ਦੀ ਆ। ਓਨਿੰਗ ਜਿਹੜਾ ਬਿਜ਼ਨਸ ਆਫ ਮੈਡੀਕਲ ਦਾ, ਆਪਣਾ ਖੁਦ ਦਾ ਬਿਜ਼ਨਸ ਹੈ ਇਹਨਾਂ ਦਾ। ਕੁੜੀ ਪੜ੍ਹੀ ਲਿਖੀ ਸੋਹਣੀ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਰਿਸ਼ੀਕੇਸ਼ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BBA, LLB ਅਤੇ ਯੋਗਾ ਨੈਚੁਰੋਪੈਥੀ। ਭੈਣ ਇੱਕ ਗੌਰਮੈਂਟ ਜੋਬ 'ਤੇ ਡਾਕਟਰ ਹੈ ਜੀ, ਭਰਾ ਕੋਈ ਨਹੀਂ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਜਵੰਦਾ, ਡੇਟ ਆਫ ਬਰਥ ਹੈ ਜਿਹੜੀ 22/8/94 ਦੀ ਹੈ। ਕੰਮ 3 ਕਿੱਲੇ ਜ਼ਮੀਨ ਹੈ ਜੀ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, 5 ਫੁੱਟ 5 ਇੰਚ ਕੱਦ ਹੋਵੇ ਜਾਂ ਇਸ ਤੋਂ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਟਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 5 10 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, ਡੇਟ ਆਫ ਬਰਥ 2001 ਦੀ ਹੈ ਜੀ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ ਮੁੰਡਾ। 40 ਕਿੱਲੇ ਜ਼ਮੀਨ ਹੈ ਜੀ, 20-20 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਕੈਨੇਡਾ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ +2 ਡੀਜ਼ਲ ਮਕੈਨਿਕ ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਭਰਾ ਕੋਈ ਨਹੀਂ, ਭੈਣ ਇੱਕ ਹੈ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਵੜਿੰਗ, ਡੇਟ ਆਫ ਬਰਥ 29 ਸਾਲ ਦੀ ਹੈ ਜੀ। 5 ਕਿੱਲੇ ਜ਼ਮੀਨ ਆ ਲਿੰਕ ਰੋਡ 'ਤੇ, ਯੂਰਪ ਦੇ ਪੇਪਰ ਲੱਗਿਆ, ਪਿਤਾ ਦੁਬਈ ਦੇ ਵਿੱਚ ਜਿਹੜਾ ਡਰਾਈਵਰ ਹੈ। ਅਤੇ ਰਿਸ਼ਤਾ ਜਿਹੜਾ ਇਹਨਾਂ ਨੂੰ ਕੁੜੀ ਘਰੇਲੂ ਅਤੇ ਸਿੰਪਲ ਹੋਵੇ, ਸਿਰਫ ਜੱਟ ਸਿੱਖ ਹੀ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਡੀਜ਼ਲ ਮਕੈਨਿਕ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭੈਣ ਇੱਕ ਕੈਨੇਡਾ, ਭਰਾ ਇੱਕ ਆਸਟ੍ਰੇਲੀਆ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 1/11/91 ਦੀ ਹੈ ਜੀ। ਕੰਮ 11 ਕਿੱਲੇ ਜ਼ਮੀਨ ਹੈ ਜੀ, 5.5 5 ਕਿੱਲੇ ਆਉਂਦੀ ਹੈ, ਫਾਰਮਰ ਹੈ ਅਤੇ ਕੁੜੀ ਸੋਹਣੀ ਅਤੇ ਘਰ ਦਾ ਜਿਹੜਾ ਕੰਮਕਾਜ ਕਰਨ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ।
ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਾਸਟਰ ਡਿਗਰੀ ਹੋਲਡਰ ਹੈ ਜੀ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 15/7/95 ਦੀ, 8 ਕਿੱਲੇ ਜ਼ਮੀਨ ਆ, ਆਸਟ੍ਰੇਲੀਆ PR ਆ ਮੁੰਡਾ, ਅਕਾਊਂਟੈਂਟ ਦੀ ਜਿਹੜੀ ਜੋਬ ਹੈਗੀ। ਕੁੜੀ ਦੀ BSc nursing ਕੀਤੀ ਹੋਵੇ, BSc nursing ਕੀਤੀ ਹੋਵੇ, ਆਸਟ੍ਰੇਲੀਆ ਨੂੰ ਪਹਿਲ ਹੈ ਜਾਂ ਉਸ ਤੋਂ ਬਾਅਦ ਜਿਹੜਾ ਪੰਜਾਬ ਨੂੰ ਪਹਿਲ ਹੈ। ਕੱਦ 5 ਫੁੱਟ 4 ਇੰਚ ਹੋਵੇ, ਫਰੀਦਕੋਟ, ਬਠਿੰਡਾ, ਮੋਗਾ ਨੂੰ ਜਿਹੜਾ ਪਹਿਲ ਹੈ। ਮੁਕਤਸਰ ਸਾਹਿਬ ਤੋਂ 100 ਕਿਲੋਮੀਟਰ ਦੀ ਏਰੀਏ ਦੇ ਦਾਇਰੇ ਦੇ ਵਿੱਚ, ਕਹਿਣ ਦਾ ਭਾਵ ਜਿਹੜੀ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ GNM nursing ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਕੰਬੋਜ, ਗੋਤ ਜੋਸਨ, ਡੇਟ ਆਫ ਬਰਥ 14/1/93 ਦੀ ਹੈ। ਕੰਮ ਜੋਬ ਹੈ ਜਿਹੜੀ ਮੋਹਾਲੀ ਹਸਪੀਟਲ ਦੇ ਵਿੱਚ, 35,000 ਰੁਪਈਆ ਤਨਖਾਹ ਹੈ, 2 ਕਿੱਲੇ ਜ਼ਮੀਨ ਹੈ ਜੀ, ਵਧੀਆ ਨਵੀਂ ਕੋਠੀ ਪਾਈ ਹੋਈ ਹੈ। ਕੁੜੀ ਐਜੂਕੇਟਡ, ਵਰਕਿੰਗ ਹੋਵੇ, ਗੌਰਮੈਂਟ ਜੋਬ ਜਾਂ ਪ੍ਰਾਈਵੇਟ ਜੋਬ। ਫਰੀਦਕੋਟ, ਕੋਟਕਪੂਰਾ, ਮੋਗਾ, ਮੁਕਤਸਰ ਸਾਹਿਬ, ਫਿਰੋਜ਼ਪੁਰ, ਲੁਧਿਆਣਾ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਜਿਹੜੇ ਜ਼ਿਲ੍ਹਿਆਂ ਨੂੰ ਪਹਿਲ ਹੈ ਇਹਨਾਂ ਨੂੰ ਰਿਸ਼ਤੇ ਦੇ ਵਿੱਚ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਨਾਮ ਸਿੰਘ, ਪਤਾ ਮੋਗਾ ਤੋਂ, ਪੜ੍ਹਾਈ ਮੋਗਾ ਤੋਂ ਹੈ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਮਨੀਲਾ ਹੈ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1996 ਦੀ। ਕੰਮ 4 ਕਿੱਲੇ ਜ਼ਮੀਨ ਆ, 2 ਕਿੱਲੇ ਜਿਹੜੀ ਜ਼ਮੀਨ ਆਉਂਦੀ ਹੈ। ਮੁੰਡਾ ਸਾਈਪਰਸ ਤੋਂ ਆਇਆ ਹੋਇਆ ਆਇਆ ਅਤੇ ਕੁੜੀ ਨੋਰਮਲ ਪਰਿਵਾਰ ਦੀ ਚਾਹੀਦੀ ਹੈ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ ਅਤੇ MB ਮਾਫ ਭਾਈ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਨਾ ਤੰਗ ਕਰਿਓ, ਨਾ ਫੋਨ ਕਰਿਓ। ਅਤੇ ਇੱਕ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਮੈਂ ਮੈਰਿਜ ਬਿਊਰੋ ਮਾਫ ਲਿਖਾਇਆ ਅਤੇ ਮੈਨੂੰ ਕਹਿੰਦਾ ਵਾਰ ਵਾਰ ਫੋਨ ਆਇਆ। ਅਤੇ ਮੈਂ ਕਿਹਾ ਬਾਈ ਮੈਂ ਤਾਂ ਹੁਣ ਇਹਦੇ ਵਿੱਚ ਕੀ ਕਰ ਸਕਦਾ, ਹੁਣ ਮੈਰਿਜ ਬਿਊਰੋ ਨੂੰ ਮਾਫ ਵੀ ਲਿਖਤਾ ਹੈ ਨਾ। ਅਤੇ ਉਹ ਕਹਿੰਦਾ ਬਾਈ ਹੁਣ ਇਹ ਤੋਂ ਬਾਅਦ ਮੈਂ ਗਾਲਾਂ ਕੱਢੂੰਗਾ। ਮੈਂ ਕਿਹਾ ਭਰਾਵਾ ਉਹ ਤਾਂ ਤੇਰੀ ਮਰਜ਼ੀ ਹੈ ਵੀ ਤੂੰ ਗਾਲਾਂ ਕੱਢ, ਜੋ ਮਰਜ਼ੀ ਕਰ, ਹੈ ਨਾ। ਅਤੇ ਇਸ ਕਰਕੇ ਬੇਸ਼ਰਮ ਹੋ ਕੇ ਮੈਰਿਜ ਬਿਊਰੋ ਵਾਲੇ ਜਿਹੜੀ ਮੇਰੀ ਵੀਡੀਓ ਸੁਣ ਰਹੇ ਆ, ਨਾ ਲਾਇਆ ਕਰੋ ਫੋਨ। ਜਦੋਂ ਅਗਲੇ ਨੇ ਲਿਖਾਈ ਦਿੱਤਾ ਵੀ ਮੈਰਿਜ ਬਿਊਰੋ ਮਾਫ, ਤਾਂ ਫਿਰ ਤੁਸੀਂ ਕਿਹੜਾ ਵੜੇਵੇਂ ਲੈਣੇ ਆ। ਇਹ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਕਰੋ। ਨਾਮ ਸਿੰਘ ਇੰਡੀਆ ਤੋਂ ਰਿਸ਼ਤਾ ਜੀ। ਨਾਮ ਸਿੰਘ, ਪਤਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, IT computer network ਮਨੋਵਿਗਿਆਨਕ ਦੀ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਢੀਂਡਸਾ, ਡੇਟ ਆਫ ਬਰਥ 25/4/99 ਦੀ ਜੀ। ਕੰਮ ਇਨਫੋਰਮੇਸ਼ਨ ਟੈਕਨੋਲੋਜੀ ਕੰਪਨੀ ਦੇ ਵਿੱਚ ਨੈਟਵਰਕ, 5 ਲੱਖ ਜਿਹੜੀ RS ਆ, ਜਿਹੜੀ ਮਹੀਨੇ ਦੀ 5 ਲੱਖ ਸੈਲਰੀ ਇਹਨਾਂ ਦੀ ਇੰਡੀਅਨ ਰੁਪੀਜ਼ ਦੇ ਵਿੱਚ, RS ਦੇ ਵਿੱਚ। 2 ਕਿੱਲੇ ਜ਼ਮੀਨ ਹੈ ਜੀ। ਫਾਦਰ ਸਾਹਿਬ ਗੌਰਮੈਂਟ ਜੋਬ ਤੋਂ ਜਿਹੜੇ ਰਿਟਾਇਰਡ ਨੇ। ਕੁੜੀ ਗ੍ਰੈਜੂਏਟ ਹੋਵੇ ਅਤੇ ਰੰਗ ਸਾਫ਼ ਹੋਵੇ, 5 ਫੁੱਟ 5 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇਟਲੀ ਤੋਂ, ਨਾਮ ਸਿੰਘ, ਪਤਾ ਜਿਹੜਾ ਗੜ੍ਹ ਸ਼ੰਕਰ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ +2 ਕੰਪਿਊਟਰ ਕੋਰਸ ਕੀਤਾ ਹੋਇਆ।
ਭੈਣ ਇੱਕ, ਅਨਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 1998 ਦੀ ਹੈ। ਕੰਮ ਇਟਲੀ ਵਰਕ ਪਰਮਿਟ 'ਤੇ ਹੈ। 6 6.5 ਜ਼ਮੀਨ ਖੇਤ। ਇਹ ਹੁਸ਼ਿਆਰਪੁਰ ਜਲੰਧਰ ਵਾਲੇ ਖੇਤ ਕਿਉਂ ਲਿਖਦੇ ਆ ਜਾਂ ਕਿੱਲੇ ਆ, ਇਹ ਕੀ ਕਹਾਣੀ ਮੈਨੂੰ ਜ਼ਰੂਰ ਦੱਸਿਆ ਕਰੋ ਜੀ, ਕਮੈਂਟ ਕਰਿਓ। ਅਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਇਹ ਵੀ ਮੈਨੂੰ ਕਮੈਂਟ ਕਰਿਓ। ਬਹੁਤ ਰੱਬ ਦੀ ਕਿਰਪਾ ਨਾਲ ਜਰਮਨੀ ਜੁਰਮਨੀ ਤੱਕ ਆਪਣੀ ਵੀਡੀਓ ਸਾਰੀ ਜਾਂਦੀ ਹੈ। ਪੰਜਾਬ ਵਾਲੇ, ਹਰਿਆਣੇ ਵਾਲੇ, ਸਾਰੇ ਕੈਨੇਡਾ ਵਾਲੇ ਜਿੰਨੇ ਵੀ ਦੇਖ ਰਹੇ ਨੇ, ਕਮੈਂਟ ਜ਼ਰੂਰ ਕਰੋ ਜੀ ਕਿਵੇਂ ਦਾ ਆਪਣਾ ਪ੍ਰੋਗਰਾਮ ਲੱਗਿਆ। ਮੁੰਡਾ ਸਰਦਾਰ, ਨਸ਼ੇ ਤੋਂ ਰਹਿਤ ਹੈ ਜੀ, ਮੁੰਡਾ ਸਰਦਾਰ ਹੈ। ਕੁੜੀ ਸੋਹਣੀ ਅਤੇ ਵਧੀਆ ਪਰਿਵਾਰ ਦੀ ਹੋਵੇ। ਕੁੜੀ Canada, Australia, UK, Italy work permit 'ਤੇ ਜਾਂ PR ਹੋਵੇ। ਜੇ ਇੰਡੀਆ ਹੈ ਤਾਂ ਬੈਂਡ ਆਏ ਹੋਣ। ਯੂਕੇ ਜਾਣ ਲਈ ਅੱਧਾ ਖਰਚਾ ਜਿਹੜਾ ਮੁੰਡੇ ਵਾਲਾ ਕਰਨਗੇ ਅਤੇ ਅੱਧਾ ਖਰਚਾ ਕੁੜੀ ਵਾਲੇ ਕਰਨ। ਇਸ ਤਰ੍ਹਾਂ ਦਾ ਇਹਨਾਂ ਨੂੰ ਪਰਿਵਾਰ ਚਾਹੀਦਾ ਅਤੇ ਵਿਆਹ ਦਾ ਸਾਰਾ ਖਰਚਾ ਜਿਹੜਾ ਮੁੰਡੇ ਵੱਲੋਂ ਕੀਤਾ ਜਾਏਗਾ। ਅਤੇ ਨੇੜੇ ਦੇ ਫੋਨ ਕਰਨ ਇਹਨਾਂ ਨੂੰ, ਗੜ੍ਹਸ਼ੰਕਰ ਹੁਸ਼ਿਆਰਪੁਰ ਦੇ, ਮਤਲਬ ਕਿ 100 ਕਿਲੋਮੀਟਰ ਕਹਿ ਦਈਏ ਆਪਾਂ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਹੁਸ਼ਿਆਰਪੁਰ ਤੋਂ ਮੁੰਡਾ, ਪੜ੍ਹਾਈ ਬੀਟੈਕ ਇੰਡੀਆ, ਟ੍ਰੇਡ ਕੋਰਸ ਜਿਹੜਾ ਆਸਟ੍ਰੇਲੀਆ ਤੋਂ ਕੀਤਾ ਹੋਇਆ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ 5 ਫੁੱਟ 7 inch, caste Saini, date of birth 28 ਸਾਲ ਦੀ ਹੈ ਜੀ। ਕੰਮ ਆਸਟ੍ਰੇਲੀਆ ਸੈਟਲਡ ਐਨ ਅਬਰੋਡ, ਅਸਿਸਟੈਂਟ ਜਿਹੜਾ ਕੰਟਰੈਕਟਰ ਹੈ ਉੱਥੇ ਆਸਟ੍ਰੇਲੀਆ, PR ਦੀ ਫਾਈਲ ਲੱਗੀ ਹੈ। 5 ਕਿੱਲੇ ਜ਼ਮੀਨ ਹੈ, 30 ਲੱਖ ਰੁਪਇਆ ਮਹੀਨਾ ਜਿਹੜੀ ਇਹਨਾਂ ਦੀ ਇਨਕਮ ਹੈ। ਕੁੜੀ graduate in any course in English ਦੇ ਵਿੱਚ ਕੁੜੀ ਨੇ ਕੋਈ ਵੀ ਕੋਰਸ ਕੀਤਾ ਹੋਵੇ, ਗ੍ਰੈਜੂਏਟ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਨਾਭਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MA physiology ਅਤੇ diploma in management and HR। ਭੈਣ ਇੱਕ PR ਹੈ ਜੀ, ਭਰਾ ਇੱਕ ਵਰਕ ਪਰਮਿਟ 'ਤੇ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ ਆ ਕੁੜੀ ਦੀ, ਡੇਟ ਆਫ ਬਰਥ 1/4/95 ਹੈ ਜੀ ਕੁੜੀ ਦਾ। ਅਤੇ ਕੰਮ ਆ ਜਿਹੜੀ ਕੁੜੀ ਕੈਨੇਡਾ PR ਹੈ, ਵਰਕ ਕੈਨੇਡੀਅਨ ਟਾਇਰ ਦੇ ਵਿੱਚ। ਅਤੇ ਰਿਸ਼ਤਾ ਮੁੰਡਾ ਵੈਲ ਐਜੂਕੇਟਡ ਚਾਹੀਦਾ ਹੋਵੇ ਅਤੇ ਕੈਨੇਡਾ ਹੋਵੇ, ਵੈਲ ਐਜੂਕੇਟਡ ਕੈਨੇਡਾ ਹੋਵੇ, ਵਧੀਆ ਜੋਬ ਹੈ, ਨੋ ਟਰੱਕ ਡਰਾਈਵਰ, ਭਾਈ ਟਰੱਕ ਡਰਾਈਵਰ ਨਾ ਹੋਵੇ ਕੈਨੇਡਾ ਦੇ ਵਿੱਚ। 8 ਤੋਂ 10 ਕਿੱਲੇ ਜ਼ਮੀਨ ਹੋਵੇ, ਵੈਸ਼ਨੂੰ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਅਤੇ ਨੇੜੇ ਦੇ ਫੋਨ ਕਰਨ ਇਹਨਾਂ ਨੂੰ। ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ, ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਮਾਸਟਰ ਆਫ ਆਰਟਸ ਜਿਹੜੀ ਕੀਤੀ ਹੋਈ ਹੈ ਅਤੇ ਪੋਲੀਟੀਕਲ ਸਾਇੰਸ ਦੀ ਜਿਹੜੀ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਅਨਮੈਰਿਡ, ਕੱਦ 5 ਫੁੱਟ 2 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਚੌਹਾਨ, ਡੇਟ ਆਫ ਬਰਥ 1994 ਦੀ। ਰਿਸ਼ਤਾ ਮੁੰਡਾ ਪੱਗ ਬੰਨ੍ਹਦਾ ਹੋਵੇ, ਸਿੱਖ ਸਰਦਾਰ ਹੋਵੇ, ਮਤਲਬ ਸਿੱਖ ਪਰਿਵਾਰ ਹੋਵੇ, ਗੌਰਮੈਂਟ ਜੋਬ ਜਾਂ ਆਪਣਾ ਰੰਗ ਚੰਗਾ ਜਿਹੜਾ ਕਾਰੋਬਾਰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਹੈ, ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣ ਕੈਨੇਡਾ PR ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਜਿਹੜਾ ਇਹਨਾਂ ਨੇ ਨਹੀਂ ਲਿਖਾਇਆ, ਡੇਟ ਆਫ ਬਰਥ 5/4/96 ਦੀ ਹੈ।
ਕੰਮ ਮੈਨੇਜਰ ਇਨ ਹੋਟਲ ਦੇ ਵਿੱਚ, ਵਧੀਆ ਜੋਬ ਆ ਜੀ। 3 ਕਿੱਲੇ ਜ਼ਮੀਨ ਕਮਰਸ਼ੀਅਲ ਇਹਨਾਂ ਦੇ 3 ਕਿੱਲੇ, ਅਤੇ ਕੁੜੀ ਪੜ੍ਹੀ ਲਿਖੀ ਘਰੇਲੂ ਕੰਮਕਾਜ ਵਾਲੀ ਹੋਵੇ, ਕੋਈ ਮੰਗ ਨਹੀਂ ਇਹਨਾਂ ਦੀ। ਜਾਂ ਮੁੰਡੇ ਦੀ ਭੈਣ ਦੁਆਰਾ ਸਪਾਊਸ ਬਾਰੇ ਜੇ ਕੋਈ ਲੜਕੀ ਬਾਹਰ ਜਾਣ ਦੀ ਚਾਹਵਾਨ ਹੈ ਤਾਂ ਪਰਿਵਾਰ ਨਾਲ ਗੱਲ ਕਰੋ। ਫਤਿਹਗੜ੍ਹ ਸਾਹਿਬ, ਲੁਧਿਆਣਾ ਅਤੇ ਪਟਿਆਲਾ ਨੂੰ ਇਹਨਾਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ। ਨਾਮ ਸਿੰਘ, ਪਤਾ ਚੰਡੀਗੜ੍ਹ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਮੈਡੀਕਲ ਦੀ, diploma nutrition is food management ਦਾ ਕੀਤਾ ਹੋਇਆ। ਭੈਣ ਇੱਕ ਕੈਨੇਡਾ PR apply ਹੈ, ਭਰਾ ਕੋਈ ਨਹੀਂ। ਕੱਦ 5 ਫੁੱਟ 6 ਫੁੱਟ 2 inch, caste Ravidassia Sikh, date of birth 5/98 ਦੀ ਹੈ। ਕੰਮ ਕੈਨੇਡਾ PR ਹੈ ਜੀ। ਮੁੰਡਾ ਮੈਨੇਜਰ ਇਨ ਰੈਸਟੋਰੈਂਟ ਦੇ ਵਿੱਚ ਹੈ ਅਤੇ ਕੁੜੀ BSc nursing ਕੀਤੀ ਹੋਵੇ, IT ਕਰੀ ਹੋਵੇ, 5 ਫੁੱਟ 7 ਇੰਚ ਕੱਦ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ USA ਤੋਂ ਹੈ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਜਿਹੜਾ ਬਿਲੋਂਗ ਕਰਦਾ ਮੁੰਡਾ, ਪੜ੍ਹਾਈ BCA and MBA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 30 ਸਾਲ ਹੈ ਜੀ। 8 ਕਿੱਲੇ ਜ਼ਮੀਨ ਆ, 4-4 ਕਿੱਲੇ ਜ਼ਮੀਨ ਆਉਂਦੀ ਹੈ ਅਤੇ ਪਰਿਵਾਰ ਸਾਰਾ ਜਿਹੜਾ USA PR ਹੈ ਕੈਲੀਫੋਰਨੀਆ ਦੇ ਵਿੱਚ। ਬਾਕੀ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਲਿਓ। ਕੁੜੀ USA PR ਜਾਂ TR ਹੋਵੇ, ਕੁੜੀ ਦਾ ਕੱਦ 5 ਫੁੱਟ 7 ਇੰਚ ਤੋਂ ਘੱਟ ਨਾ ਹੋਵੇ। TR ਮੈਨੂੰ ਦੱਸਿਆ ਤਾਂ ਸੀਗਾ ਤੁਸੀਂ ਕਮੈਂਟਾਂ 'ਚ, ਪਤਾ ਨਹੀਂ ਭੁੱਲ ਗਿਆ ਮੈਂ। TR ਦਾ ਮਤਲਬ ਮੈਨੂੰ ਜ਼ਰੂਰ ਦੱਸਿਓ ਹੈ ਨਾ, PR ਤਾਂ ਪਰਮਾਨੈਂਟ ਰੈਜ਼ੀਡੈਂਸ ਹੁੰਦਾ, TR ਦਾ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਕੋਈ ਮੰਗ ਨਹੀਂ ਇਹਨਾਂ ਦੀ ਅਤੇ ਮੋਗਾ ਏਰੀਆ ਇੰਡੀਆ ਤੋਂ ਲੜਕੀ ਵਿਚਾਰ ਅਧੀਨ ਹੈ। ਬਾਕੀ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਨੰਬਰ ਨੇ, ਇੱਕ ਬਾਹਰਲਾ ਨੰਬਰ ਹੈ ਅਤੇ ਇੱਕ ਲੋਕਲ ਇੰਡੀਅਨ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਜਿੰਨੇ ਬਾਹਰਲੇ ਨੰਬਰ ਹੁੰਦੇ ਨੇ ਉਹਨਾਂ 'ਤੇ ਤੁਸੀਂ ਵਾਰਤਾਲਾਪ WhatsApp 'ਤੇ ਕਰਿਆ ਕਰੋ। ਅਤੇ 2 ਮਿੰਟਾਂ ਦੇ ਵਿੱਚ ਆਪਾਂ ਵੀਡੀਓ, 2 ਮਿੰਟ ਤੱਕ ਆਦੇ 30-40 ਸੈਕਿੰਡ ਦੇ ਵਿੱਚ ਵੀਡੀਓ ਆਪਾਂ ਪੂਰੀ ਕੰਪਲੀਟ ਕਰ ਦਿਆਂਗੇ ਅਤੇ ਬਾਕੀ ਜਿਹੜਾ ਹੈਗਾ ਪ੍ਰੋਗਰਾਮ ਪੂਰਾ ਦੇਖਿਓ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਐਡ ਪਵਾਉਣੀ ਆ, WhatsApp 'ਤੇ ਜੋ ਹੇਠਾਂ ਪੀਲੀ ਪੱਟੀ ਨੰਬਰ ਦੇ ਵਿੱਚ ਸੀਗੇ ਉਹਨਾਂ ਦੇ ਉੱਤੇ ਗੱਲਬਾਤ ਕਰ ਸਕਦੇ ਹੋ। WhatsApp 'ਤੇ ਸਾਨੂੰ ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪ੍ਰੋਸੈਸ ਪਾ ਦਿਆਂਗੇ। ਔਰ ਦੂਸਰਾ ਚੈਨਲ ਸਬਸਕ੍ਰਾਈਬ ਕਰੋ ਜੀ ਅਤੇ ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਸਮਾਪਤ ਕਰਦੇ ਹਾਂ। Thank you, ਧੰਨਵਾਦ ਜੀ।